ਗੁਰਵੀਰ ਜਿਵੇਂ ਹੀ ਸਕੂਲ ਤੋਂ ਵਾਪਸ ਆਇਆ, ਉਹਦਾ ਮੂੰਹ ਸਿੱਧਾ ਟੀਵੀ ਦੇ ਕਮਰੇ ਵਾਲੇ ਪਾਸੇ ਸੀ। ਉਹਨੇ ਆਪਣੇ ਸਕੂਲ ਬੈਗ ਨੂੰ ਬੈੱਡ ਦੇ ਉੱਤੇ ਸੁੱਟਿਆ, ਰਿਮੋਟ ਚੁੱਕਿਆ, ਸਵਿੱਚ ਨੂੰ ਦੱਬਿਆ ਤੇ ਟੀਵੀ ਔਨ ਕਰ ਦਿੱਤਾ ਤੇ ਟੀਵੀ ਉੱਤੇ ਕਾਰਟੂਨ ਨੈਟਵਰਕ ਲੱਭਣ ਲੱਗ ਪਿਆ। ਉਹਨੇ ਹਲੇ ਸਕੂਲ ਦੀ ਵਰਦੀ ਵੀ ਉਤਾਰੀ ਨਹੀਂ ਸੀ। ਗੁਰਵੀਰ ਦੀ ਮਾਂ ਫਟਾਫਟ ਪਾਣੀ ਦਾ ਗਲਾਸ ਲੈ ਕੇ ਕਮਰੇ ਦੇ ਵਿੱਚ ਵੜੀ। ਗੁਰਵੀਰ ਨੇ ਪਾਣੀ ਪੀਤਾ। ਐਨੀ ਦੇਰ ਨੂੰ ਗੁਰਜੋਤ ਵੀ ਕਮਰੇ ਦੇ ਵਿੱਚ ਆ ਵੜੀ। ਗੁਰਜੋਤ ਗੁਰਵੀਰ ਤੋਂ ਵੱਡੀ ਸੀ। ਉਹਨੇ ਗੁਰਵੀਰ ਨੂੰ ਟੋਕਿਆ, ਪਹਿਲਾਂ ਵਰਦੀ ਤਾਂ ਲਾਹ ਲੈ, ਆਉਂਦੇ ਸਾਰ ਹੀ ਟੀਵੀ ਲਾ ਕੇ ਬਹਿ ਗਿਆ। ਪਰ ਗੁਰਵੀਰ ਨੇ ਗੁਰਜੋਤ ਦੀ ਗੱਲ ਅਣਸੁਣੀ ਕਰ ਦਿੱਤੀ। ਗੁਰਜੋਤ ਨੂੰ ਬੜਾ ਗੁੱਸਾ ਚੜ੍ਹਿਆ। ਉਹ ਟੀਵੀ ਦੇ ਸਾਹਮਣੇ ਆ ਕੇ ਖੜ੍ਹੀ ਹੋ ਗਈ। ਗੁਰਵੀਰ ਨੇ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਹਾਲੇ ਦੋਵੇਂ ਲੜ ਰਹੇ ਸੀ ਤੇ ਉਹਨਾਂ ਦੀ ਮਾਂ ਉਹਨਾਂ ਵਾਸਤੇ ਆਲੂਆਂ ਵਾਲੇ ਪਰੌਂਠੇ ਬਣਾ ਕੇ ਲਿਆਈ। ਜਿਵੇਂ ਹੀ ਉਹਨੇ ਪਰੌਂਠਿਆਂ ਵਾਲੀ ਪਲੇਟ ਗੁਰਵੀਰ ਦੇ ਸਾਹਮਣੇ ਕੀਤੀ ਤਾਂ ਗੁਰਵੀਰ ਨੂੰ ਗੁੱਸਾ ਚੜ੍ਹਿਆ। ਉਹਨੇ ਪਲੇਟ ਚੁੱਕੀ ਤੇ ਜ਼ਮੀਨ ਉੱਤੇ ਸੁੱਟ ਦਿੱਤੀ। ਪਰੌਂਠਾ ਵੀ ਜ਼ਮੀਨ ਉੱਤੇ ਡਿੱਗ ਪਿਆ। ਗੁਰਵੀਰ ਦੀ ਮਾਂ ਗੁੱਸੇ ਵਿੱਚ ਕਹਿਣ ਲੱਗੀ, ਜਿਨ੍ਹਾਂ ਨੂੰ ਰੋਟੀ ਨਹੀਂ ਮਿਲਦੀ ਨਾ, ਉਹਨਾਂ ਨੂੰ ਜਾ ਕੇ ਪੁੱਛ। ਤੈਨੂੰ ਦੇਸੀ ਘਿਓ ਦੇ ਪਰੌਂਠੇ ਵੀ ਚੰਗੇ ਨਹੀਂ ਲੱਗਦੇ, ਬਦਤਮੀਜ਼ ਕਿਸੇ ਥਾਂ ਦਾ। ਮਾਂ ਨੇ ਦੂਜਾ ਪਰੌਂਠਾ ਲਿਆਤਾ ਤੇ ਗੁੱਸੇ ਦੇ ਨਾਲ ਗੁਰਵੀਰ ਨੂੰ ਖੁਆਉਣ ਲੱਗ ਪਈ। ਡਰੇ ਹੋਏ ਗੁਰਵੀਰ ਨੇ ਥੋੜ੍ਹਾ ਜਿਹਾ ਪਰੌਂਠਾ ਖਾਧਾ, ਫੇਰ ਉਹ ਨਖਰੇ ਕਰਨ ਲੱਗ ਪਿਆ। ਜਦੋਂ ਮਾਂ ਨੇ ਦੁਬਾਰਾ ਘੂਰਿਆ ਤਾਂ ਫੇਰ ਉਹ ਰੋਣ ਲੱਗ ਪਿਆ। ਗੁਰਜੋਤ ਥੋੜ੍ਹੀ ਜਿਹੀ ਵੱਡੀ ਸੀ, ਉਹਨੂੰ ਸਾਰੀ ਗੱਲ ਸਮਝ ਆ ਗਈ ਸੀ ਕਿ ਗੁਰਵੀਰ ਅੰਨ ਦਾ ਨਿਰਾਦਰ ਕਰ ਰਿਹਾ। ਸਾਨੂੰ ਆਪਣਾ ਭੋਜਨ ਖਰਾਬ ਨਹੀਂ ਕਰਨਾ ਚਾਹੀਦਾ। ਬੱਚਿਆਂ ਨੂੰ ਤਾਂ ਸਗੋਂ ਉਹ ਖਾਣਾ ਖਾਣਾ ਚਾਹੀਦਾ ਹੈ ਜਿਹਦੇ ਵਿੱਚ ਸਾਰੇ ਪੋਸ਼ਕ ਤੱਤ ਹੋਣ, ਤਾਂ ਜੋ ਉਹਨਾਂ ਦੇ ਸਰੀਰ ਦਾ ਸੰਪੂਰਨ ਵਿਕਾਸ ਹੋ ਸਕੇ। ਉਸ ਵਾਸਤੇ ਸਾਨੂੰ ਹਰੀਆਂ ਸਬਜ਼ੀਆਂ, ਤਾਜ਼ੇ ਫਲ, ਦਾਲਾਂ, ਦੁੱਧ ਵਾਲੀਆਂ ਚੀਜ਼ਾਂ, ਸੁੱਕੇ ਮੇਵੇ ਜ਼ਰੂਰ ਖਾਣੇ ਚਾਹੀਦੇ ਨੇ। ਇਹ ਸੋਚਦੀ ਸੋਚਦੀ ਉਹ ਗੁਰਵੀਰ ਦੇ ਕਮਰੇ ਦੇ ਵਿੱਚ ਆ ਗਈ। ਭਾਵੇਂ ਉਹਨੂੰ ਆਪਣੇ ਭਰਾ ਉੱਤੇ ਗੁੱਸਾ ਤਾਂ ਸੀ, ਫੇਰ ਵੀ ਸੋਚਿਆ, ਕੱਲ੍ਹ ਐਤਵਾਰ ਹੈ ਤੇ ਮੈਂ ਆਪਣੇ ਭਰਾ ਨੂੰ ਬਾਹਰ ਘੁਮਾਉਣ ਵਾਸਤੇ ਜ਼ਰੂਰ ਲੈ ਕੇ ਜਾਵਾਂਗੀ, ਤਾਂ ਜੋ ਇਸ ਨੂੰ ਸਾਰੀ ਗੱਲ ਸਮਝ ਆ ਜਾਵੇ। ਹਾਲੇ ਉਹ ਐਸਾ ਸੋਚ ਹੀ ਰਹੀ ਸੀ ਵੀ ਉਹਦੇ ਮਾਮਾ ਮਾਮੀ ਤੇ ਦੋਵੇਂ ਬੱਚੇ ਵੀ ਘਰ ਆ ਗਏ। ਉਹ ਦੋਵੇਂ ਬੱਚੇ ਗੁਰਜੋਤ ਤੇ ਗੁਰਵੀਰ ਦੋਨਾਂ ਦੇ ਹਾਣੀ ਸਨ। ਉਹਦੇ ਮਾਮਾ ਮਾਮੀ ਖੋਏ ਦੀਆਂ ਪਿੰਨੀਆਂ, ਮੱਕੀ ਦੀਆਂ ਛੱਲੀਆਂ ਤੇ ਗੰਨੇ ਵੀ ਲੈ ਕੇ ਆਏ ਸੀ। ਉਹਨਾਂ ਨੇ ਗੁਰਵੀਰ ਦੀਆਂ ਬੜੀਆਂ ਮਿੰਨਤਾਂ ਕੀਤੀਆਂ ਕਿ ਪਿੰਨੀਆਂ ਖਾ ਲੈ, ਤੈਨੂੰ ਛੱਲੀਆਂ ਭੁੰਨ ਦਿੰਨੇ ਆ ਜਾਂ ਛੱਲੀਆਂ ਉਬਾਲ ਕੇ ਖਵਾ ਦਿੰਨੇ ਆ। ਪਰ ਗੁਰਵੀਰ ਹਰ ਇੱਕ ਚੀਜ਼ ਖਾਣ ਵਾਸਤੇ ਨਾ ਹੀ ਕਰਦਾ ਰਿਹਾ। ਉਹ ਸਗੋਂ ਕਿ ਆਪਣੇ ਮਾਮੇ ਦੇ ਬੱਚਿਆਂ ਨੂੰ ਵੀ ਬਾਰ-ਬਾਰ ਕਹਿੰਦਾ ਰਿਹਾ, ਆਪਾਂ ਕਾਰਟੂਨ ਚੈਨਲ ਦੇਖਦੇ ਹਾਂ। ਅਗਲੇ ਦਿਨ ਗੁਰਜੋਤ ਨੇ ਗੁਰਵੀਰ ਨੂੰ ਤਿਆਰ ਕੀਤਾ ਤੇ ਆਪਣੇ ਮਾਮੇ ਦੇ ਬੱਚਿਆਂ ਨੂੰ ਨਾਲ ਲੈ ਕੇ ਪਹਿਲਾਂ ਮੰਦਰ ਤੇ ਫੇਰ ਗੁਰਦੁਆਰੇ, ਉਸ ਤੋਂ ਬਾਅਦ ਪਾਰਕ ਤੇ ਫੇਰ ਚਿੜੀਆ ਘਰ ਜਾਣ ਦਾ ਫੈਸਲਾ ਕੀਤਾ। ਬੱਚੇ ਗੁਰਦੁਆਰੇ ਤੇ ਮੰਦਰ ਜਾਣ ਤੇ ਇੱਛੁਕ ਨਹੀਂ ਸਨ, ਪਰ ਫੇਰ ਵੀ ਗੁਰਜੋਤ ਉਹਨਾਂ ਨੂੰ ਪਹਿਲਾਂ ਮੰਦਰ ਲੈ ਕੇ ਗਈ। ਮੰਦਰ ਦੇ ਬਾਹਰ ਕੁਝ ਮੰਗਤੇ ਬੈਠੇ ਸੀ ਤੇ ਜਦੋਂ ਮਾਮੇ ਦੇ ਮੁੰਡੇ ਨੇ ਗੁਰਜੋਤ ਕੋਲੋਂ ਪੁੱਛਿਆ ਕਿ ਦੀਦੀ, ਇਹ ਲੋਕ ਕੌਣ ਨੇ, ਇਹ ਏਦਾਂ ਕਿਉਂ ਬੈਠੇ ਨੇ? ਤਾਂ ਗੁਰਵੀਰ ਕਹਿਣ ਲੱਗਾ, ਮੰਗਤੇ ਨੇ, ਇਹਨਾਂ ਦੇ ਕੋਲ ਖਾਣ ਲਈ ਕੁਝ ਨਹੀਂ ਹੈ, ਇਸ ਕਰਕੇ ਇਹ ਭੀਖ ਮੰਗਣ ਵਾਸਤੇ ਆਏ ਨੇ। ਗੁਰਜੋਤ ਨੇ ਕਿਹਾ, ਧਿਆਨ ਨਾਲ ਦੇਖ ਗੁਰਵੀਰ, ਇਹ ਕਿੰਨੇ ਕਮਜ਼ੋਰ ਤੇ ਮਾੜੇ ਲੱਗਦੇ ਪਏ ਨੇ, ਲਿੱਸੇ ਹੋ ਗਏ ਨੇ। ਗੁਰਵੀਰ ਸੋਚਣ ਲੱਗ। ਇੱਥੋਂ ਸਾਰੇ ਜਣੇ ਪਾਰਕ ਵੱਲ ਚਲੇ ਗਏ। ਉੱਥੇ ਪਾਰਕ ਦੇ ਵਿੱਚ ਬਹੁਤ ਸਾਰੇ ਝੂਲੇ ਲੱਗੇ ਹੋਏ ਸੀ। ਉੱਥੇ ਉਹਨਾਂ ਨੇ ਕਾਫੀ ਝੂਟੇ ਲਏ। ਪਾਰਕ ਦੇ ਨਾਲ ਚਿੜੀਆ ਘਰ ਸੀ ਤੇ ਫਿਰ ਉੱਥੋਂ ਦੀ ਸਾਰੇ ਬੱਚੇ ਚਿੜੀਆ ਘਰ ਦੇ ਵਿੱਚ ਚਲੇ ਗਏ। ਵੱਖਰੇ ਵੱਖਰੇ ਕਿਸਮ ਦੇ ਜਾਨਵਰ ਤੇ ਪੰਛੀ ਪਿੰਜਰਿਆਂ ਵਿੱਚ ਬੰਦ ਸੀ, ਜਿਵੇਂ ਬਾਂਦਰ, ਲੰਗੂਰ, ਹਿਰਨ, ਹਾਥੀ, ਭਾਲੂ, ਬਾਰਾਸਿੰਘੇ, ਮਗਰਮੱਛ, ਮੱਛੀਆਂ, ਚਿੜੀਆਂ, ਤੋਤੇ, ਕਬੂਤਰ, ਗਟਾਰਾਂ, ਮੋਰ, ਇਸ ਤਰੀਕੇ ਨਾਲ। ਉਹਨਾਂ ਸਾਰਿਆਂ ਨੂੰ ਵੇਖ ਕੇ ਗੁਰਵੀਰ ਕਹਿੰਦਾ, ਦੀਦੀ, ਜਿਹੜੇ ਟੀਵੀ ਉੱਤੇ ਜਾਨਵਰ ਆਉਂਦੇ ਨੇ ਉਹ ਤਾਂ ਬੜੇ ਤਗੜੇ ਤਗੜੇ ਹੁੰਦੇ ਨੇ, ਇਹ ਤਾਂ ਬਹੁਤ ਕਮਜ਼ੋਰ ਲੱਗ ਰਹੇ ਨੇ। ਗੁਰਜੋਤ ਨੇ ਕਿਹਾ, ਉਹ ਜੰਗਲੀ ਜਾਨਵਰ ਨੇ, ਉਹਨਾਂ ਨੂੰ ਪੂਰੀ ਖੁਰਾਕ ਮਿਲਦੀ ਹੈ, ਪਰ ਜਿਹੜੇ ਜਾਨਵਰ ਚਿੜੀਆ ਘਰ ਦੇ ਵਿੱਚ ਨੇ ਇਹਨਾਂ ਨੂੰ ਨਪਵੀਂ ਤੋਲਵੀਂ ਖੁਰਾਕ ਦਿੱਤੀ ਜਾਂਦੀ ਹੈ। ਇਹਨਾਂ ਦਾ ਢਿੱਡ ਪੂਰਾ ਨਹੀਂ ਭਰਦਾ, ਇਸ ਕਰਕੇ ਇਹ ਸਾਰੇ ਕਮਜ਼ੋਰ ਨੇ, ਲਿੱਸੇ ਨੇ। ਫੇਰ ਉਹਨਾਂ ਨੇ ਪੰਛੀਆਂ ਦੇ ਪਿੰਜਰਿਆਂ ਦੇ ਵਿੱਚ ਕੁਝ ਦਾਣੇ ਪਾਏ ਤੇ ਪੰਛੀ ਵੀ ਇੱਕ ਦੂਜੇ ਤੋਂ ਅੱਗੇ ਹੋ ਹੋ ਕੇ ਦਾਣੇ ਚੁਗਣ ਲੱਗ ਪਏ। ਹੁਣ ਗੁਰਵੀਰ ਦੇ ਚਿਹਰੇ ਦੀ ਭਾਅ ਬਦਲ ਰਹੀ ਸੀ, ਸ਼ਾਇਦ ਉਹਨੂੰ ਗੱਲ ਸਮਝ ਆ ਰਹੀ ਸੀ। ਸਾਰੇ ਜਣੇ ਥੱਕ ਗਏ ਸੀ। ਫਿਰ ਉਹਨਾਂ ਨੇ ਗੁਰਦੁਆਰੇ ਸਾਹਿਬ ਦਾ ਰੁਖ ਕੀਤਾ। ਅੱਗੇ ਕੀਰਤਨ ਹੋ ਰਿਹਾ ਸੀ ਤੇ ਪ੍ਰਸ਼ਾਦ ਵੀ ਵਰਤ ਰਿਹਾ ਸੀ। ਗੁਰਵੀਰ ਸਭ ਤੋਂ ਪਹਿਲਾਂ ਅੱਗੇ ਦੌੜਿਆ ਤੇ ਉਹਨੇ ਪਹਿਲਾਂ ਕੜਾਹ ਪ੍ਰਸ਼ਾਦ ਲਿਆ, ਖਾਧਾ। ਫਿਰ ਆਪਣੀ ਭੈਣ ਨੂੰ ਕਹਿਣ ਲੱਗਾ, ਦੀਦੀ, ਆਪਾਂ ਲੰਗਰ ਛਕੀਏ। ਅੱਜ ਗੁਰਵੀਰ ਰੱਜ ਕੇ ਪ੍ਰਸ਼ਾਦਾ ਛਕ ਰਿਹਾ ਸੀ ਤੇ ਹੋਰ ਲੋੜਵੰਦਾਂ ਨੂੰ ਵੀ ਪ੍ਰਸ਼ਾਦਾ ਛਕਦੇ ਵੇਖ ਰਿਹਾ ਸੀ। ਇਹ ਕਹਾਣੀ ਸਾਨੂੰ ਸਿੱਖਿਆ ਦਿੰਦੀ ਹੈ ਕਿ ਅੰਨ ਦਾ ਨਿਰਾਦਰ ਨਹੀਂ ਕਰਨਾ ਚਾਹੀਦਾ। ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ? ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਪਲੀਜ਼ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ। ਮਿਲਦੇ ਹਾਂ ਫੇਰ ਅਗਲੀ ਕਹਾਣੀ ਦੇ ਵਿੱਚ। ਧੰਨਵਾਦ।